ਕੀ ਹਾਲ ਜੇ?
Smart boy.
ਠੀਕ ਹੈ। ਮੈਨੂੰ ਲੱਗਦਾ
ਭਾਜੀ ਕੋਟੀ ਕੋਟੀ ਪ੍ਰਣਾਮ। ਧੌਣ ਟੇਢੀ ਹੋਈ।
ਧੋਣ ਨੂੰ ਵੱਟ ਚੜਿਆ ਲੱਗਦਾ।
ਸਪੀਡ ਦੇਖੋ ਜੀ ਸਾਡੀ ਤੇ ਆ ਬੋਈ ਦੀ ਸਪੀਡ ਦੇਖੋ।
ਪੂਰਾ ਟਰੱਕ ਦੇ ਨਾਲ ਨਾ ਪੂਰਾ ਟਰੱਕ ਨੂੰ ਪਾਸ ਕੀਤਾ, ਵੇਖ ਲਓ।
ਹਾਂ, ਐਦਾਂ ਕੀਤਾ ਨਾਲ ਹੀ ਇੱਥੇ ਰੋਕੀ, ਇੱਥੇ ਰੋਕੀ ਗੱਲ।
ਭਾਬੀ ਨੇ ਧੋਣ ਤੇ ਰੱਖੀ ਸੀ।
ਧੋਣ ਤੇ ਗੋਡਾ, ਧੋਣ ਤੇ ਗੋਡਾ।
ਧੋਣੀ ਹੋਇਆ ਰੋਕੀ।
ਆਪਣੀ ਧੋਣ ਟੇਢੀ ਆ ਤਾਂ ਉਹਨਾਂ ਦੀਆਂ ਸਿੱਧੀਆਂ ਕਰਾਈ ਜਾਣੀਆਂ। ਦੇਖੀ, ਸਿੱਧੀ ਕਰੋ ਭਾਈ, ਹੋਰ ਸਿੱਧੀ ਕਰੋ। ਉਹਨੇ ਕਹਿਣਾ ਤੂੰ ਭਰਾਵਾ ਆਪਣੀ ਸਿੱਧੀ ਕਰ। ਓ ਹੈਲੋ, ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਜੀ? Welcome ਆ ਇੱਕ ਵਾਰੀ ਫਿਰ ਤੋਂ ਤੁਹਾਡੇ ਆਪਣੇ YouTube channel ਜਿਹਦਾ ਨਾਮ ਹੈ
ਪਤਾ ਹੀ ਆ ਤੁਹਾਨੂੰ।
ਸੋ ਅੱਜ ਦੀ ਵੀਡੀਓ ਦਾ ਸੀਨ ਕੁਛ ਇਦਾਂ ਆ ਵੀ ਆਪਾਂ ਜਾ ਰਹੇ ਆ ਅੰਮ੍ਰਿਤਸਰ ਵੈਡਿੰਗ ਤੇ, ਤੇ ਸਾਡੇ ਨਾਲ ਨੇ ਸਾਡੇ ਸਮੀਰ ਭਾਜੀ ਤੇ ਬਾਕੀ ਦੇ ਬੰਦੇ ਵੀ ਆਪਾਂ ਨਾਲ ਨਾਲ ਇਕੱਠੇ ਕਰ ਲੈਣੇ ਆ ਰਸਤੇ ਦੇ ਵਿੱਚ, ਤੇ ਫਿਰ ਜਾ ਕੇ ਮਿਲਦੇ ਆ ਤੁਹਾਨੂੰ।
ਸਮੀਰ ਜੀ।
ਚਲਿਏ ਭਾਜੀ, ਆਪਾਂ ਨਿਕਲੀਏ ਫਿਰ? ਚਲੋ, ਮਿਲਦੇ ਆ ਤੁਹਾਨੂੰ।
ਲੋ ਜੀ, ਅੱਜ ਚੱਲੇ ਆ ਆਪਾਂ ਅੰਮ੍ਰਿਤਸਰ ਤੇ ਅੰਮ੍ਰਿਤਸਰ ਦਾ ਵਲੌਗ ਆਪਾਂ ਅੱਜ ਸਟਾਰਟ ਕਰਦੇ ਆਂ ਜੀ।
ਅੰਮ੍ਰਿਤਸਰ ਸਟਾਰਟ ਕਰਦੇ ਆ ਜੀ, ਤਾਂ ਕਿ ਬੰਦ ਕਰ ਲਓ ਜੀ, ਨਹੀਂ ਤਾਂ ਬਾਹਰ ਜਾਉਂਗੇ ਜੇ ਟੁੱਟ ਗਈ।
ਲੋ ਜੀ, ਢਿੱਲੋਂ ਸਾਹਿਬ ਸਟਾਰਟ, ਢਿੱਲੋਂ ਸਾਹਿਬ ਸਟਾਰਟ ਹੋ ਗਏ ਨੇ।
ਸਟਾਰਟ। ਸਾਡੇ ਨਾਲ ਸਾਡੇ ਗੇਟ ਕੀਪਰ ਮੰਗਾ ਸਾਹਿਬ,
ਸਾਡੇ ਗੇਟ ਕੀਪਰ ਲੁਕਿਆ ਪਿਆ ਹਲੇ, ਤੁਹਾਨੂੰ ਦਿਖਾਉਂਦੇ ਆ।
ਮੰਗਾ ਸਾਹਿਬ ਹਨੇਰੇ 'ਚ ਹਨੇਰਾ ਹੋਇਆ ਪਿਆ ਪੂਰਾ ਪੂਰਾ।
ਆਹ ਦੇਖੋ ਮੰਗਾ ਸਾਹਿਬ ਆਂਦੇ ਹੀ ਫੋਨ ਦੇ ਉੱਤੇ ਪਤਾ ਨਹੀਂ ਕੀ ਲੱਭਣ ਲੱਗ ਪੈਂਦੇ ਨਾ ਫੋਨ ਤੋਂ। ਆ ਲੈ ਹੱਸ ਪਿਆ, ਆ ਲੈ ਇਹਨੂੰ ਕੀ ਹੋ ਗਿਆ? ਇਹ ਕਿਹੜੀ ਜੰਗ ਜਿੱਤ ਗਿਆ ਆ, ਵਿਕਟਰੀ ਕਰਨ ਲੱਗ ਪਿਆ। ਚਲੋ ਹਾਂਜੀ, ਕੀ ਕਹਿਣਾ ਚਾਹੋਗੇ ਇਹਨਾਂ ਬਾਰੇ?
ਆਵੇ ਆਵੇ, ਸਾਹਮਣੇ ਸਾਹਮਣੇ ਸਾਡਾ ਬੰਦਾ ਖੜਾ, ਬਹੁਤ ਖਾਸ ਬੰਦਾ।
ਖਾਸ ਬੰਦਾ।
ਔਰ ਜੇ ਸਾਡੇ ਪ੍ਰਦੀਪ ਭਾਜੀ ਦੀ ਗ੍ਰੇਟ ਸਰੀਏ ਵਾਲੇ ਕੀ ਹਾਲ ਜੀ?
ਹਾਂਜੀ, ਸਮਾਰਟ ਬॉय।
ਠੀਕ ਹੈ। ਮੈਨੂੰ ਲੱਗਦਾ
ਭਾਜੀ ਕੋਟੀ ਕੋਟੀ ਪ੍ਰਣਾਮ। ਧੌਣ ਟੇਢੀ ਹੋਈ।
ਧੋਣ ਨੂੰ ਵੱਟ ਚੜਿਆ ਲੱਗਦਾ।
ਧੋਣ ਨੂੰ ਵੱਟ ਚੜ ਗਿਆ।
ਤਾਈਓ ਐ ਵੇਖਣ ਡਿਆ ਪੁਸ਼ਪਾ ਵਾਂਗੂ।
ਵਲ ਪੈ ਗਏ ਯਾਰ।
ਵਲ ਪੈ ਗਿਆ ਤੇ ਵਲ ਪੈਣ ਵਾਲੇ ਕੰਮ ਨਹੀਂ ਨਾ ਕਰੀਦੇ ਹੁੰਦੇ।
ਇਹ ਵਲ ਵਲ ਏਦਾਂ ਨਹੀਂ ਪਿਆ, ਵਲ ਏਦਾਂ ਨਹੀਂ, ਭਾਬੀ ਨੇ ਕੁੱਟਿਆ ਸਵੇਰੇ ਸਵੇਰੇ ਹੈਂ।
ਇਹਦਾ ਧੌਣ ਚ ਕੀਲਾ ਨਾ ਆਏ।
ਨਹੀਂ ਨਹੀਂ ਭਾਜੀ, ਪਰੌਂਠੇ ਪਰੌਂਠੇ।
ਸ਼ੀਸ਼ੇ ਚੱਕ ਲਿਆ ਭਾਬੀ ਦੇ ਨਾਮ, ਭਾਬੀ ਦੇ ਨਾਮ ਸ਼ੀਸ਼ਾ ਚੱਕ ਲਿਆ ਮੈਂ।
ਆ ਵੇਖ ਲਾ,
ਓਏ ਓਏ, ਮਾੜੀ ਜਿਹੀ ਗੱਡੀ ਬੈਕ ਹੋਈ ਪਿੱਛੇ ਪਾਉ,
ਉਹਨੂੰ ਵਕਤ ਪੈ ਗਿਆ।
ਉਹਨੂੰ ਵਕਤ ਪੈ ਗਿਆ। ਭਾਈ 200 ਰੁਪਏ ਪਾ ਲਿਓ।
ਭਾਈ 75 ਰੁਪਏ ਦਾ ਇਕੱਠਾ ਹੀ ਪਾ ਦੇ,
ਕਿੰਨੇ?
75 ਰੁਪਏ ਦਾ ਇਕੱਠਾ ਹੀ ਪਾ ਦੇ, ਅਸੀਂ ਲਦਾਖ ਨੂੰ ਜਾਣਾ। ਉਹਨੇ ਕਹਿਣਾ ਬੜਾ ਲੰਬਾ ਟੂਰ ਕੱਢਣ ਲੱਗੇ ਮੈਨੂੰ।
60 ਦੀ ਸਪੀਡ ਆ, 80 ਦੀ।
ਸਪੀਡ ਦੇਖੋ ਜੀ ਸਾਡੀ ਤੇ ਆ ਬੋਈ ਦੀ ਸਪੀਡ ਦੇਖੋ।
ਪੂਰਾ ਟਰੱਕ ਦੇ ਨਾਲ ਨਾ ਪੂਰਾ ਟਰੱਕ ਨੂੰ ਪਾਸ ਕੀਤਾ, ਦੇਖ ਲਓ ਵੀ ਗੱਡੀ ਹੈਵੀ ਉਹ ਦੂਜੀ ਆ, ਸਾਈਡਾਂ ਤੇ ਵੀਲ ਲੱਗੇ ਹੋਏ ਆ।
ਹਾਂ, ਹੈਂਡੀਕੈਪ ਵਾਲੀ, ਹੈਂਡੀਕੈਪ ਵਾਲੀ। ਹਾਂ,
ਮਾੜੀ ਜੀ ਵੀ ਕੋਈ ਇੱਧਰ ਉੱਧਰ ਹੋਏਗੀ ਨਾ ਤੇ ਸਾਂਭਣ ਨੂੰ ਰਾਹ ਨਹੀਂ ਮਿਲਣਾ। ਔਰ ਗੱਭੇ ਦੇਖੋ, ਹਜੇ ਵੀ ਤੁਸੀਂ ਪਿੱਛੇ ਦੇਖੋ, ਬਿਲਕੁਲ ਸੈਂਟਰ 'ਚ ਗੱਡੀ ਚਲਾ ਰਿਹਾ ਬੰਦਾ ਉਹ।
ਨਹੀਂ ਮੈਂ
ਦੇਖੋ,
ਹਾਂ
ਦੇਖ ਲਓ ਹੁਣ ਬੰਦਾ ਕੀ ਕਵੇ ਯਾਰ, ਹੁਣ ਆਪ ਨੂੰ ਦੇਖ, ਅਸੀਂ ਸਗੋਂ ਸਲੋ ਕੀਤੀ ਆ ਵੀ ਯਾਰ ਬੰਦੇ ਨੂੰ ਲੰਘ ਲੈਂਦੇ, ਗੱਡੀ ਟਰੱਕ ਨੂੰ ਕ੍ਰਾਸ ਕਰ ਰਿਹਾ ਬੰਦਾ।
ਹਾਂ, ਆਪਾਂ ਫਿਰ ਵੀ ਥੋੜਾ ਜਿਹਾ ਲਿਆ ਉਹਨਾਂ ਨੂੰ ਵਲੌਗ ਦੇ ਵਿੱਚ ਕਿ
ਵੀ ਇਹ ਚੀਜ਼ਾਂ ਦੇਖ ਲਓ ਜੀ, ਆਹ ਚੀਜ਼ਾਂ ਵੀ ਕੱਲ ਨੂੰ ਜੇ ਕੋਈ ਅਬੀ ਨਵੀ ਹੋ ਜਾਂਦੀ ਤੇ ਮੁੜ ਕੇ ਕਹਿਣਾ ਸੀ ਜੀ ਇਹ ਤਾਂ ਪਹਿਲਾਂ ਹੀ ਹੁੰਦਾ ਆ, ਇਹ ਆ ਉਹ ਆ, ਗੱਡੀ ਵਾਲੇ ਦੀ ਗਲਤੀ ਆ, ਹਨਾ, ਉਹਦੀ ਗਲਤੀ ਆ।
ਮਿਸ ਹੈਪਨਿੰਗ ਹੋ ਜਾਂਦੀ ਕੁਝ ਵੀ ਗੱਡੀ ਦਾ ਗੱਲ।
ਸੋ ਹਮੇਸ਼ਾ ਹਮੇਸ਼ਾ ਗੱਡੀ ਵੱਡੀ ਗੱਡੀ ਦੀ ਗਲਤੀ ਨਹੀਂ ਹੁੰਦੀ, ਚਵਲਾਂ ਸਾਡੇ ਵਰਗੇ ਵੀ ਮਾਰ ਜਾਂਦੇ ਕਈ ਵੇਲੇ।
ਹਾਂ,
ਉਹ ਗੱਲ ਸਹੀ ਹੈ ਜਿਹੜੀ ਹੈਗੀ ਆ।
ਲੋ ਜੀ,
ਸੋ ਆਪਾਂ ਪਹੁੰਚ ਗਏ ਆ ਜੀ ਅੰਮ੍ਰਿਤਸਰ। ਉਧਰ ਦਿਖਾਓ ਭਾਜੀ, ਗੇਟ ਦੇਖੋ ਕਿੱਡਾ ਤਗੜਾ। ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ। ਨਾਨਕ ਜੀ ਦੀ ਧਰਤੀ ਤੇ, ਇਹ ਤਾਂ ਸਾਰੀ ਨਾਨਕ ਜੀ ਦੀ ਧਰਤੀ।
ਆਤੀਆਂ ਸਟੋਰੀਆਂ, ਬੰਦੇ ਨੇ ਸਟੋਰੀਆਂ ਪਾਣੀਆਂ ਕਰਤੀਆਂ ਸ਼ੁਰੂ, ਸਟੋਰੀਆਂ ਕਰਨੀਆਂ ਸ਼ੁਰੂ ਕਰਤੀਆਂ ਆ।
ਚੋਰੀਆਂ ਸ਼ੁਰੂ
ਤੇ ਆ ਆ ਗਿਆ ਕਨਵਰ ਪੈਲਸ, ਕਨਵਰ ਪੈਲਸ।
ਕਰਵਾਰ
ਇਹਦੇ ਨਾਲ ਹੀ ਅਗਲਾ ਹੈਗਾ ਰਾਇਲ। ਸਾਡੀ ਡੈਸਟੀਨੇਸ਼ਨ ਗਈ ਆ ਤੇ ਸਾਡੇ ਬੰਦੇ ਹੈਗੇ ਪਿੱਛੇ ਆਉਂਦੇ ਪਏ। ਇੱਕ ਬੰਦਾ ਸਾਡਾ ਇੱਥੇ ਪਹੁੰਚੀ ਹੋਈ ਆ ਟੀਮ, ਦੂਜੀ ਟੀਮ ਪਿੱਛੇ ਆ। ਆ ਆ ਕਨਵਰ ਇਹਦੇ ਨਾਲ ਹੀ ਆ ਕਹਿੰਦਾ,
ਰਾਇਲ ਕਿੰਗ ਅੱਗੇ ਆ, ਉਹ ਵਾਈਟ ਵਾਲਾ ਲੰਬਾ ਜਿਹਾ ਹੀ ਹੋਣਾ ਭਾਈ।
ਉਹ ਨਾਲ ਦਾ ਆ। ਇੱਕ ਆ, ਇੱਕ ਉਹ ਸਾਹਮਣੇ ਆ ਜੀ ਪੈਲਸ ਸਾਡੇ ਵਾਲਾ ਸਾਹਮਣੇ ਆ। ਇੱਥੇ ਵੀ ਵਿਆਹ ਆ ਰਾਤ ਦਾ, ਦਿਨ ਦਾ। ਅਸੀਂ ਉਹ ਐਮਐਸ ਵਾਲੇ
ओ MSTV।
ਸਾਡੇ ਬੰਦੇ ਆਏ ਹੋਏ ਆ।
ये भैया जी डिस्प्ले क्यों बंद होगी पीछे वाली?
ਪਿੱਛੇ ਵਾਲੀ ਤਾਂ ਹੋ ਗਈ ਕਿਉਂਕਿ ਫਰੰਟ ਚੱਲਣ ਲੱਗ ਪਈ ਨਾ ਹੁਣ।
ये ऐसा क्यों करते हो आप?
ਨਹੀਂ, ਫਰੰਟ ਵਾਲਾ ਕਰਨਾ ਉਹਨੂੰ ਕਰ ਲਓ। ਐਮਐਸ ਵਾਲੇ ਸਾਡੇ ਆਏ ਹੋਏ ਆ, ਸਾਡੇ ਅੱਜ ਦੇ ਲਾਈਵ ਟੈਲੀਕਾਸਟ ਦੇ ਲੋਕ।
ਲਾਈਵ ਟੀਵੀ
ਸੋ ਅਸੀਂ ਵੀ ਲਾਵਾਂਗੇ ਇਹਨਾਂ ਦੇ ਨਾਲ ਗੱਡੀ ਘੁਮਾ ਕੇ।
ਯਾਰ ਪਹਿਲੇ ਹੀ ਪਹੁੰਚ ਜਾਂਦੇ ਜਿੱਥੇ ਜਾਂਦੇ।
ਤੁਹਾਨੂੰ ਪਤਾ ਤਾਂ ਘਰੋਂ ਕੱਢਿਓ। ਅਸੀਂ ਥੋੜਾ ਜਿਹਾ ਲੇਟ ਕੱਢਦੇ ਹਾਂ ਸਾਨੂੰ ਘਰ ਦੇ, ਇਹਨਾਂ ਨੂੰ ਪਹਿਲਾਂ ਕੱਢ ਦਿੰਦੇ ਹੈਗੇ, ਅਸੀਂ ਵੀ ਘਰੋਂ ਨਿਕਲੇ।
ਪਹਿਲਾਂ ਕਰ ਦਿੰਦੇ। ਚਲੋ ਡਨ। ਉਹ ਬੰਦਾ ਨਿਕਲ ਜੂ ਇਧਰੋਂ ਵੀ।
ਨਿਕਲ ਜਾਣਾ। ਉਹਦੀ ਕਿਹੜੀ ਤਾਕੀ ਖੋਲਣੀ, ਉਹ ਸਲਾਈਡਰ ਹੋਣੀ ਆ। ਉਹ ਐ ਪੁਰਾਣੇ ਫਿਲਮ ਕਿਡਨੈਪਿੰਗ ਕਰਨ ਵਾਲੀ ਉਹ ਗੱਡੀ ਆ ਦੂਜੀ।
ਕਿਡਨੈਪ ਵਾਲੀ, ਕਿਡਨੈਪ। ਡਨ ਜੀ।
Done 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 done. ਇਹ ਆ ਸਾਡੇ ਭਾਜੀ। ਭਾਜੀ, ਆਹ ਕੀ ਆ ਪਹਿਲਾਂ ਤਾਂ ਮੈਨੂੰ ਇਹ ਦੱਸੋ,
ਇਹ ਹੈਗੀ ਸਟੈਪਸਿਲ, ਗਲਾ ਬਹੁਤ ਖਰਾਬ ਹੋਇਆ ਮੇਰਾ, ਧੋਣ ਚ ਵਲ ਵੀ ਪੈ ਗਿਆ ਅੱਜ।
ਕਾਹਦੇ ਲਈ ਵਲ ਕਿੱਦਾਂ ਪੈ ਗਿਆ?
ਵਲ ਯਾਰ ਏਦਾਂ ਹੀ ਉੱਠਿਆ ਭੈਣ, ਝਟਕਾ ਜਿਹਾ ਵੱਜਾ ਬਸ,
ਝਟਕਾ ਭੈਣ ਉੱਤੋਂ ਵੀ ਝਟਕੇ।
ਝਟਕੇ ਹੋਏ ਤੇ ਅੱਜ ਕੱਲ।
ਅੱਛਾ, ਗਲਾ ਖਰਾਬ ਹੋਣ ਤੇ ਆ ਇਹ। ਭਾਈ ਦੇ ਕੰਘੀ ਰੱਖੀ ਆ ਭਾਈ ਨੇ। ਭਾਜੀ, ਇਹਨੂੰ ਮੈਂ ਕੀ ਬਣਾਇਆ ਕੀ ਆ ਤੁਸੀਂ?
ਹੈ। ਕੰਘੀ ਇਹ ਉਹ ਐ ਐ ਐ ਐ।
ਕਈ ਵੇਲੇ ਨਹੀਂ ਟਾਈਮ ਲੱਗਦਾ।
ਕਈ ਵੇਲੇ ਨਹੀਂ ਟਾਈਮ ਲੱਗਦਾ। ਇਹ ਆਪਣੇ ਭਾਈ ਹੁਣੀ, ਇਹਨਾਂ ਦਾ ਮੈਂ ਤੁਹਾਨੂੰ ਲਾਸਟ ਟਾਈਮ ਦੱਸਿਆ ਸੀ, ਇਹ ਭਾਈ ਦੇ ਨਾਲ ਸਰੀਏ ਦਾ ਵੀ ਕੰਮ ਹੈਗਾ, ਜੇ ਕਿਸੇ ਨੂੰ ਚਾਹੀਦਾ ਹੋਇਆ ਦੱਸਿਓ, ਹੈਨਾ ਭਾਜੀ? ਸਮਾਈਲ ਦੇਖੋ ਭਾਈ ਦੀ।
ਸਮਾਈਲ, ਨੀਂਦ ਬਹੁਤ ਆਈ ਪਈ।
ਕਾਹਦੇ ਲਈ? ਡੇ ਨਾਈਟ ਆ, ਡੇ ਨਾਈਟ ਆ।
ਡੇ ਨਾਈਟ, ਡੇ ਨਾਈਟ ਲਾ ਲਾ ਕੇ ਬਸ
ਭਾਜੀ ਨੇ ਡੇ ਨਾਈਟ ਆ, ਡੇ ਨਾਈਟ ਲਾ ਕੇ ਨਾ ਟਰੰਕ ਭਰ ਲਏ।
ਟਰੰਕ ਭਰ ਗਏ ਆ, ਟਰੰਕ ਖਾਲੀ ਵੀ ਹੋ ਗਏ ਆ।
ਟਰੰਕ ਖਾਲੀ ਕਿੱਦਾਂ ਹੋ ਗਏ?
ਨਜਾਇਜ਼ ਬਹੁਤ ਲੱਗ ਜਾਂਦੇ ਨਾ ਕਿਤੇ ਨਾ ਕਿਤੇ ਕਿਤੇ ਲੱਗ।
ਨਜਾਇਜ਼ ਕਦੇ ਲੱਗਦੇ ਆ? ਤੁਸੀਂ ਕਿਹੜੇ ਪਰਚੇ ਪਵਾਉਂਦੇ ਤੁਸੀਂ ਆਪਣੇ ਤੇ ਜਿਹੜੇ ਨਜਾਇਜ਼ ਲੱਗਦੇ?
ਪਰ ਪਰਚੇ ਦੀ ਨਹੀਂ ਗੱਲ ਹੈਗੀ, ਉਦਾਂ ਹੀ ਬਸ ਕੋਈ ਫੈਮਿਲੀ ਪ੍ਰੋਬਲਮ ਆ ਬਹੁਤ ਚੱਲ ਰਹੀਆਂ ਨੇ।
ਚਲੋ ਇਹ ਤਾਂ ਚੱਲਦੀਆਂ ਰਹਿੰਦੀਆਂ ਆ। ਹਵੇਲੀ ਤੋਂ ਚਾਹ ਪਿਲਾਉਂਗਾ ਜੇ ਤੁਸੀਂ ਰਾਤ ਨੂੰ ਰੁਕ ਕੇ ਗਏ।
ਰਾਤ ਨੂੰ ਭਾਈ ਉਹੀ 12 ਕੁ ਵੱਜ ਹੀ ਜਾਣੇ ਆਪਾਂ ਨੂੰ।
ਭਾਜੀ ਕਿੱਦਾਂ ਭਾਬੀ ਨੇ ਕੀ ਕਿਹਾ ਰਾਤੀ?
ਕੋਈ ਨੀ ਗੱਲ ਕਰਾਉਂਦੇ ਵਾਲੀ ਕਿ
ਧੌਣ ਤੇ ਗੋਡਾ
ਧੋਣ ਤੇ ਗੋਡਾ।
ਭਾਈ, ਉਹ ਧੌਣ ਤੇ ਗੋਡਾ।
ਇੱਧਰ ਮੂੰਹ ਦੇਖਿਓ, 2 ਮਿੰਟ 2 ਮਿੰਟ ਦੁਬਾਰਾ ਕਰਿਓ।
ਮੈਂ ਸਵੇਰੇ ਉੱਠਿਆ, ਐਦਾਂ ਐਦਾਂ ਕੀਤਾ, ਐਦਾਂ ਕੀਤਾ, ਨਾਲ ਹੀ ਇੱਥੇ ਰੋਕੀ, ਇੱਥੇ ਰੋਕੀ ਗੱਲ,
ਭਾਬੀ ਨੇ ਧੋਣ ਤੇ ਰੱਖੀ ਸੀ।
ਧੌਣ ਤੇ ਗੋਡਾ, ਧੌਣ ਤੇ ਗੋਡਾ, ਧੌਣ ਤੇ ਗੋਡਾ ਹੀ ਰਾਤੀ ਤਾਂ
ਇੱਥੇ ਧੋਣੀ ਹੋਇਆ ਅੱਜ ਰੋਕੀ।
ਇਹ ਰੁਕੀ ਨਹੀਂ ਆ ਮਾਰਾ, ਰੋਕੀ ਗਈ ਆ।
ਕਰਕੇ। ਸਮਝ ਰਹੇ ਆ? ਸਮਝ ਰਹੇ ਹੋ?
ਸਮਝ ਰਹੇ ਹੋ?
ਸਮਝ ਰਹੇ ਹੋ? ਸਮਝ। ਆਪਾਂ ਨਾ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਂਦੇ ਆ, ਡਾਕੂ।
ਫੜੋ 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 ਵਾਲੇ ਬੰਦੇ।
ਤੁਸੀਂ ਦੇਖੇ ਹੋਗੇ ਨਾ ਡਾਕੂ ਜਿਹੜੇ ਕਿਡਨੈਪਿੰਗ ਕਰਨ ਵਾਲੇ, ਹੈ ਭਾਜੀ? ਕਰੀਏ ਆ ਜਾਓ ਐਕਸਪਲੋਰ ਕਰੀਏ।
ਆ ਜਾਓ ਆ ਜਾਓ, ਐਕਸਪਲੋਰ ਕਰੀਏ ਇਹਨਾਂ ਨੂੰ। ਉਹ ਦੇਖੋ ਕਿੱਦਾਂ ਨੱਪ ਕੇ ਬੈਠੇ ਹੋਣੇ। ਖੋਲੋ।
ਆਹ ਦੇ ਬੈਠੇ
ਅਰੇ ਡਾਕੂ ਚਾਰ ਚਾਰ ਫੜੋ ਵਾਲੇ ਬੰਦੇ।
ਸਾਰੇ, ਡਰੈਸ ਕੋਡ ਵੀ ਇਹਨਾਂ ਦੇ, ਆਹ ਇਹਨਾਂ ਦੇ ਡਰੈਸ ਕੋਡ ਵੀ ਆ।
ਆਹੋ।
ਤੇ ਆਹ ਦੇਖੋ ਸਕੀਮ ਚੱਲਣ ਡਈ ਅੰਦਰ, ਨਕਸ਼ਾ ਖੋਲਿਆ, ਨਕਸ਼ਾ ਖੋਲਿਆ ਹੋਇਆ ਇਹਨਾਂ ਨੇ ਵੀ ਆਪਾਂ ਕਿੱਧਰੋਂ ਬੰਦਾ ਚੱਕਣਾ ਉਹਦੇ।
ਲੱਡੋ ਦਾ।
ਉਹ ਕਿੱਥੇ ਗਿਆ ਦੂਜਾ?
ਉਹ ਨਹੀਂ ਆਇਆ।
ਉਹ ਅੱਜ ਨਹੀਂ ਆਇਆ ਜਾ
ਓਏ ਓਏ, ਵਾਲ ਸਵਾਰਦਾ ਰਹਿੰਦਾ ਜਿਹੜਾ।
ਵਾਲ ਸਵਾਰਦਾ। ਉਦੋਂ ਮੈਂ ਫੋਟੋ ਭੇਜੀ, ਲੰਗਰ ਵਾਲੇ ਥਾਲੀ ਫੜ ਕੇ ਖੜਾ ਉੱਤੇ।
ਚਲੋ
ਚਲੋ ਗੱਲ ਸੁਣ ਭਾਜੀ, ਅੱਜ ਚੱਕਰ ਪਤਾ ਤੈਨੂੰ ਕੀ ਪੈਣਾ? ਤੇਰੀ ਆਪਣੀ ਧੌਣ ਟੇਢੀ ਆ ਤੇ ਉਹਨਾਂ ਦੀਆਂ ਸਿੱਧੀਆਂ ਕਰਾਈ ਜਾਣੀਆਂ। ਦੇਖੀ, ਸਿੱਧੀ ਕਰੋ ਭਾਈ, ਹੋਰ ਸਿੱਧੀ ਕਰੋ। ਉਹਨੇ ਕਹਿਣਾ ਤੂੰ ਭਰਾਵਾ ਆਪਣੀ ਸਿੱਧੀ ਕਰ।
ਟੇਢੀਆਂ ਕਰ ਰਹੀ ਤਾਂ ਫੜੋ ਕਰਨੀ ਤਾਂ ਕੋਈ ਸਿੱਧੀ ਕਰ ਧੋਣ।
ਭਾਜੀ ਥੋੜਾ ਸਿੱਧਾ ਹੋ। ਉਹਨੇ ਕਹਿਣਾ ਭਰਾਵਾ ਤੂੰ ਆਪਣੀ ਸਿੱਧੀ ਕਰ, ਇਹਨੇ ਸਿੱਧੇ ਹੀ ਆ। ਫਿਰ ਇਹਨੇ ਐਂ ਦੇਖਿਆ ਕਰਨਾ ਸਿੱਧੇ ਹੀ ਆ।
ਫਿਰ ਆ ਸਿੱਧੇ ਹੋਇਆ ਕਰਨਾ ਏਦਾਂ ਕਰਕੇ।
ਇਹਨੇ ਫਰੇਮ ਵੀ ਇਦਾਂ ਖਿੱਚਣੇ ਅੱਜ ਦੇ,
ਹੱਥ ਲਾਉਣ
ਭਾਈ ਇਹ ਥੱਲੇ ਕਰਿਓ,
ਟੇਢੇ ਫਰੇਮ ਖਿੱਚਣੇ ਅੱਜ, ਟੇਢੇ ਫਰੇਮ।
ਥੱਲੇ ਕਰਾ। ਦੇਖਿਓ ਇੱਧਰ ਭਾਈ, ਥੱਲੇ ਕਰਿਓ।
ਆਹ ਥੱਲੇ ਕਰ ਦੇ, ਇੱਕ ਥੱਲੇ ਕਰ ਦੇ।
ਓਏ ਓਏ, ਇਹ ਥੱਲੇ ਕਰਿਓ।
ਉਹ ਲੌਕ ਕਰ ਦੋ।
ਸਭ ਕੁਝ ਦਿਖਾ ਪਤਾ ਨਹੀਂ ਭਾਈ ਯਾਰ, ਭੁੱਲ।
ਨਹੀਂ, ਫੰਕਸ਼ਨ ਕਿੱਥੇ ਸੀਗਾ? ਕਿਹਦਾ ਹੈ, ਕਿਹਦਾ ਸੀ? ਮਧਾਣੀ 'ਚ, ਮਧਾਕਣੀ ਨੂੰ ਮਧਾਣੀ ਤੇ
ਕਹਿੰਦਾ ਫਗਵਾੜੇ ਜਿਹੜਾ
ਮਧਾਣੀ ਚ ਫੰਕਸ਼ਨ ਸੀਗਾ।
ਝਾਂਗੀ ਦਾ।
ਝਾਂਗੀ ਦਾ, ਝਾਂਗੀ ਦਾ।
ਸਾਲਾ ਝਾਂਜੀ। ਅੱਛਾ ਦੱਸ ਵੇ ਕੀ ਹੋਇਆ?
ਹਾਂਜੀ ਭਾਜੀ।
2 ਘੰਟੇ ਲਾਏ ਅਸੀਂ, ਡੈਕੋਰੇਸ਼ਨ ਦਿਖਾਤੀ, ਐਂਟਰੀਆਂ ਦਿਖਾਤੀ। ਉਹ ਆਇਆ ਮੇਨ।
ਕੌਣ ਮੈਂ ਨਾਮ ਕੀ?
ਹਾਂਜੀ।
ਝਾਂਗੀ।
ਝਾਂਜੀ ਝਾਂਜੀ।
ਝਾਂਗੀ ਝਾਂਗੀ ਭਾਜੀ ਆਏ।
ਤੇ ਉਸ ਤੋਂ ਬਾਅਦ ਚ ਇਹ ਉਹ
ਕਿਹੜੇ ਹੋਟਲ ਕਿਹੜਾ ਸੀਗਾ?
ਪਤਾ ਨਹੀਂ।
ਪਤਾ ਨੀ ਯਾਰ।
ਮੰਗਨੀ ਮੰਗਨੀ।
ਮੰਗਣੀ, ਮੰਗਣੀ ਹੋਟਲ।
ਅੱਛਾ, ਫੇਰ ਦਾ
ਫਿਰ ਭਰਾਵਾ ਉਹ ਆ ਕੇ ਕਹਿੰਦਾ ਇੱਥੇ ਨਹੀਂ, ਕਹਿੰਦਾ ਇੱਥੇ ਬੰਦ। ਉੱਥੇ ਭਾਈ ਉਹ ਆਉਣ ਵੀ ਦੇ ਸੀ ਬਹੁਤ ਜਾਣੇ। ਉਹ ਸਾਲਾ ਪਤਾ ਨਹੀਂ ਕਿੰਨੇ ਕੁ ਫੋਟੋਗ੍ਰਾਫਰ ਸੱਦੇ ਸੀ। ਉਹੀ ਲਾਈਨ ਚ ਜਿੰਨੇ ਪੈਲਸ ਹੈਗੇ ਨਾ ਤਿੰਨ ਚਾਰ, ਸਾਰੇ ਉਹਦੇ ਕੰਮ ਲੱਗੇ ਸੀ ਉੱਥੇ ਮੂਹਰੇ।
ਫੇਰ
ਤੇ ਇਹ ਕੀ ਫੇਰ ਉਹਨੇ ਚੱਕ ਕੇ ਅਗਲੇ ਪੈਲਸ ਮਾਰਤਾ।
ਲਓ ਜੀ, ਪ੍ਰੀ ਵੈਡਿੰਗ ਕਹਿਣ ਡਿਆ ਵੀ ਵਿਆਹ ਦਾ ਕੰਮ ਹੋ ਗਿਆ ਖਤਮ। ਸਟੇਜ ਸਾਹਮਣੇ ਚੱਲਣ ਡਈ ਆ, ਉਹ ਸਾਹਮਣੇ ਤੁਹਾਨੂੰ ਦੀ ਸਟੇਜ ਚੱਲਦੀ। ਤੇ ਰੋਟੀ ਪਾਣੀ ਅਸੀਂ ਲਿਆ ਖਾ ਤੇ ਬਾਹਰ ਬੈਠੇ ਆ, ਵੇਟ ਕਰਨ ਡੇ ਆ।
ਵੇਟ ਕਰਦੇ ਆ ਕਦੋਂ ਡੋਲੀ ਹੋਊ।
ਬੋਲਣਾ ਹਟਣਾ ਨਹੀਂ ਗਾ, ਬੋਲਣਾ ਹਟਣਾ ਨਹੀਂ ਹੈ। ਜੇ ਬੋਲਣਾ ਹਟ ਕੇ ਕਾਪੀਰਾਈਟ ਆ ਜਾਣਾ, ਕਾਪੀਰਾਈਟ ਆ ਜਾਣਾ। ਵੇਟ ਕਰਦੇ ਪਏ ਕਦੋਂ ਸਟੇਜ ਤੋਂ ਉਤਰਨ ਤੇ ਕਦੋਂ ਅਸੀਂ ਆਪਣਾ ਜਾ ਕੇ ਬਾਕੀ ਦਾ ਕੰਮ ਰਹਿਣ ਦਾ ਕਰਕੇ ਤੇ ਵਿਹਲੇ ਹੋਈਏ। ਸੋ ਵਿਆਹ ਦਾ ਕੰਮ ਹੋ ਗਿਆ ਜੀ ਸਮਾਪਤ, ਰੋਟੀ ਪਾਣੀ ਖਾਣ ਲੱਗੇ ਆ, ਮੇਨ ਟੇਬਲ ਸ਼ੁਰੂ ਆ ਤੇ ਨਾਲ ਸਾਡੇ ਬੈਠੇ ਆ ਜਤਨ ਭਾਜੀ। ਜਤਨ ਭਾਜੀ, ਕੀ ਹਾਲ ਆ?
ਵਧੀਆ ਵਧੀਆ ਭਾਈ, ਤੁਸੀਂ?
ਵਧੀਆ। ਤੇ ਨਾਲ ਸਾਡੇ ਐ ਡਿਗ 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 ਵਾਲੇ ਉਹ ਯਾਰ, ਐਕਚੁਅਲੀ ਨਾ ਪੂਰੇ ਵਿਆਹ ਦੇ ਵਿੱਚ ਅਸੀਂ ਵੀਡੀਓ ਤਾਂ ਨਹੀਂ ਬਣਾਉਂਦੇ ਯਾਰ, ਡੀਜੇ ਚੱਲਦਾ ਹੁੰਦਾ ਆ ਤਾਂ ਫਿਰ ਕਾਪੀਰਾਈਟ ਦਾ ਚੱਕਰ, ਆਵਾਜ਼ ਸੁਣਦੀ ਨਹੀਂ ਚੰਗੀ ਤਰ੍ਹਾਂ, ਇਸ ਕਰਕੇ ਫਿਰ ਪੂਰੇ ਵਿਆਹ 'ਚ ਵੀਡੀਓ ਬਣਾਈ ਦੀ ਨਹੀਂ। ਤੇ ਸਮਾਨ ਸਾਰਾ ਸੋਧ ਰਹੇ ਆ ਇੱਥੇ ਸਾਡੇ। ਰੋਟੀ ਖਾ ਲਈ ਤੁਸੀਂ? ਰੋਟੀ ਖਾ ਲਈ? ਕੀ ਖਾਦਾ? ਬੱਕਰਾ ਖਾਦਾ। ਸਾਲੇ ਬੱਕਰਾ, ਸਾਲੇ ਬੱਕਰਾ ਤਾਂ ਉਹਨਾਂ ਨੇ ਪਾਇਆ ਨਹੀਂ।
ਪਨੀਰ ਨੂੰ ਬੱਕਰਾ ਕਹਿੰਦਾ ਭਾਈ।
ਪਨੀਰ ਨੂੰ ਬੱਕਰਾ ਕਹਿੰਦਾ ਤੂੰ ਪਨੀਰ ਹੈ?
ਉਹ ਆਪਣੇ ਗਿੱਠੇ ਸ਼ਾਹੀ ਆ ਗਏ।
ਉਹ ਆ ਗਏ ਸਾਡੇ ਪ੍ਰਦੀਪ ਭਾਜੀ। ਨਹੀਂ ਨਹੀਂ, ਇੱਧਰ ਆ ਪਿਆ ਪਿਆ। ਸਾਡੇ ਪ੍ਰਦੀਪ ਭਾਜੀ ਸਾਡੇ ਵੱਲ ਆ ਰਹੇ ਨੇ। ਹੁਣ ਹਾਰ ਧੋਣ ਦਾ ਵੱਟ ਸਹੀ ਹੋਇਆ ਕਿ ਨਹੀਂ ਹੈ?
ਨਿਕਲ ਗਿਆ, ਮੈਂ ਗੋਲੀ ਖਾ ਲਈ।
ਨਿਕਲ ਹੀ ਦਿੱਤਾ ਆਪੋਜੀਟ ਵਾਲਿਆਂ ਨੇ ਉਦਾਂ ਵੀ।
ਭਾਜੀ ਬਾਹਰ ਲੈ ਕੇ ਗਿਆ ਤੁਹਾਡੇ ਉੱਥੋਂ ਲਾ ਕੇ। ਭਾਈ ਨੂੰ ਫੋਨ ਕਰੋ, ਮੰਨੇ ਭਾਈ ਨੂੰ।
ਲੈ ਗਿਆ, ਲੈ ਗਿਆ। ਸੋ ਪ੍ਰਦੀਪ ਭਾਜੀ ਚਲ ਗਏ ਆ, ਉਹ ਹੋ ਗਏ ਫ੍ਰੀ, ਉਹ ਚਲ ਗਏ ਜਲੰਧਰ ਨੂੰ ਤੇ ਅਸੀਂ ਹਜੇ ਇੱਥੇ ਹੀ ਆ। ਅਸੀਂ ਵੀ ਜਾਵਾਂਗੇ ਥੋੜ੍ਹੇ,
ਇਹ ਡੋਲੀ ਕਰਕੇ ਜਾਣਾ।
ਬਸ ਅਸੀਂ ਵੀ ਨਿਕਲ ਜਾਣਾ ਆ ਥੋੜੇ ਟਾਈਮ ਤੱਕ।
ਕੁੜੀ ਨੂੰ ਵਧਾਈ। ਕੁੜੀ ਨੂੰ ਕੀ ਕਰਕੇ ਜਾਣਾ?
ਤੇਰਾ ਹੈ ਨਹੀਂ ਕੋਈ ਹਾਲ ਦੇਖ।
ਯਾਰ, ਤੇਰੇ ਨਾਲ ਬਹੁਤ ਲੱਗਦਾ ਯਾਰ ਇਹ ਡੇਵਿਡ, ਤੇਰੇ ਨਾਲ ਬਹੁਤ ਲੱਗਦਾ।
ਦਿਹਾੜੀ ਘੱਟ ਦਿੱਤੀ ਇਹਨੂੰ ਮੈਂ ਨਾ।
ਲੱਗਦਾ ਨਹੀਂ।
ਤੇਰੇ ਨਾਲ ਕਾਹਤੇ ਇੰਨਾ ਲੱਗਦਾ ਇਹ?
ਕੱਲ ਮੈਂ ਬੱਸੇ ਚਾੜਿਆ ਆਟੋ 'ਚ, ਤਾਂ ਕਰਕੇ।
ਇਹ
ਮੈਨੂੰ ਕਹਿੰਦਾ ਛੱਡ ਕੇ ਆ।
ਸੱਚੀ ਗੱਲ ਆ ਓਏ?
100 ਰੁਪਿਆ ਕਿਰਾਇਆ ਦੇ ਕੇ ਆਟੋ 'ਚ ਚਾੜਿਆ ਮੈਂ।
ਸੱਚੀ ਗੱਲ ਆ? ਤਾਂ ਲੱਗਦਾ ਤੇਰੇ ਨਾਲ ਇੰਨਾ? ਮਾੜੀ ਗੱਲ ਆ ਨਾ।
ਚੱਲ ਛੱਡ ਭਾਈ, ਭਰਾ ਆ।
ਛੱਡ ਰਹਿਣ ਦੇ, ਨਾ ਛੇੜੇ ਨਾ।
ਹਾਂਜੀ, ਸੋ ਫਾਈਨਲੀ ਸ਼ੂਟ ਹੋ ਗਿਆ ਡਨ ਤੇ ਲੱਗੇ ਆ ਇੱਥੋਂ ਤੁਰਨ। ਟਾਈਮ ਤਕਰੀਬਨ ਤਕਰੀਬਨ 7 ਵੱਜ ਚੁੱਕੇ ਆ। ਤੋ ਕਰਦੇ ਕਰਦੇ ਇੰਨਾ ਟਾਈਮ ਹੋ ਗਿਆ। ਦੋ ਟੀਮਾਂ ਚਲੇ ਗਈਆਂ, ਇੱਕ ਮੈਂ ਰਹਿ ਗਿਆ ਔਰ ਨਾਲ ਦੋ ਮੁੰਡੇ ਰਹਿ ਗਏ ਆ। ਸਮਾਨ ਪਿੱਛੇ ਰੱਖਦੇ ਪਏ ਆ ਤੇ ਬਸ ਉਸ ਤੋਂ ਬਾਅਦ ਅਸੀਂ ਲੱਗੇ ਇੱਥੋਂ ਨਿਕਲਣ। ਵਿਆਹ ਦਾ ਇਹ ਵੀ ਇਵੈਂਟ ਜਿਹੜਾ ਹੋ ਗਿਆ ਸਮਾਪਤ। ਸੋ ਅੱਜ ਬਹੁਤ ਥੱਕ ਹੋ ਗਿਆ, ਥਕਾਵਟ ਤਕਰੀਬਨ ਹੋ ਹੀ ਜਾਂਦੀ ਹੈ ਘੁੰਮਦੇ ਫਿਰਦੇ, ਸਾਰਾ ਕੁਝ ਕਰਦੇ। ਸੋ ਜੇ ਤੁਸੀਂ ਵੀਡੀਓ ਇੱਥੇ ਤੱਕ ਦੇਖੀ ਆ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਇਦਾਂ ਹੀ ਆਪਣਾ ਸਪੋਰਟ ਕਰਦੇ ਰਹੋ। ਮਿਲਦੇ ਆ ਤੁਹਾਨੂੰ ਕਿਸੇ ਨਵੇਂ ਦਿਨ ਨਵੀਂ ਵੀਡੀਓ ਦੇ ਵਿੱਚ। ਉਦੋਂ ਤੱਕ ਆਪਣਾ ਬਹੁਤ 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 ਖਿਆਲ ਰੱਖੋ। ਉਦੋਂ ਤੱਕ ਧੰਨਵਾਦ।